ਤੇ ਗੁਰਨੂਰ ਬੈਟ ਬਾਲ ਲੈ ਕੇ ਆਇਆ, ਕਹਿੰਦਾ ਬੈਟ ਬਾਲ ਖੇਡਦੇ ਆ ਆਪਾਂ। ਉੱਪਰ ਖੇਡਣਾ ਮੈਂ, ਉੱਪਰ ਬੋਲ ਬੂਲ ਨਾ ਉੱਡ ਜਵੇ। ਕੀ ਕੀਤਾ ਫਿਰ ਅੱਜ?
ਕੰਮ।
ਕਿਹੜਾ?
ਹਿੰਦੀ, ਮੈਥ, ਪੰਜਾਬੀ, EVS।
ਤੇ ਹਾਂਜੀ ਗਾਇਸ, ਕਿਵੇਂ I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਇੱਕ ਹੋਰ ਘੈਂਟ ਜਿਹੇ ਵਲੌਗ 'ਚ। ਸ਼ਾਮ ਦਾ ਮੈਂ ਕਹਿੰਦਾ ਮੌਸਮ ਚੈੱਕ ਕਰੋ, ਮੌਸਮ ਬਹੁਤ ਘੈਂਟ ਹੋਇਆ ਵਾ। ਦੁਪਹਿਰੇ ਇੰਨਾ ਸੇਕਾ ਸੀ ਨਾ, ਇੰਨੀ ਲੂਹ ਪੈਂਦੀ ਪਈ ਸੀ ਨਾ ਦੁਪਹਿਰੇ, ਤੇ ਹੁਣ ਦਾ ਮੌਸਮ ਬਹੁਤ ਘੈਂਟ ਹੋਇਆ, ਠੰਡਾ ਹੋਇਆ ਵਾ। ਠੀਕ ਹੈ ਜੀ, ਕਿਉਂਕਿ ਮੀਂਹ ਵਾਲਾ ਮੌਸਮ, ਮੈਂ ਕਹਿੰਦਾ ਮੀਂਹ ਪੈਣਾ ਚਾਹੀਦਾ ਵਾ, ਕਿਉਂਕਿ ਇੰਨੀ ਧੁੱਪ ਹੋ ਰਹੀ ਹੈ ਨਾ, ਇੰਨੀ ਧੁੱਪ ਹੋ ਰਹੀ, ਜਦੋਂ ਬਾਹਰ ਨਿਕਲਦੇ ਨਾ ਜਿਹੜਾ ਸੇਕਾ ਹੈ ਮਤਲਬ ਸਿਰ ਦੁਖਣ ਲੱਗ ਜਾਂਦਾ ਵਾ, ਇੰਨੀ ਤਿੱਖੀ ਧੁੱਪ ਪੈਂਦੀ ਪਈ ਆ। ਮੈਂ ਕਹਿ ਰਿਹਾ ਮੀਂਹ ਪੈਣਾ ਚਾਹੀਦਾ ਵਾ। ਤੇ ਹੁਣ ਮੈਂ ਕੋਠੇ ਤੇ ਆਇਆ ਸੀਗਾ, ਮੈਂ ਕਿਹਾ ਵੀ ਚਲੋ ਇੱਕ ਵਾਰੀ ਨਾ ਤੁਹਾਨੂੰ ਜਾ ਕੇ ਮੌਸਮ ਦਿਖਾ ਦੇਵਾਂ। ਤੇ ਲਓ ਵੀ ਮੇਰੇ ਵੀਰੋ, ਕਹਿੰਦੇ ਬੱਦਲਾਂ ਨੇ ਆਪਾਂ ਨੂੰ ਹੁਣ ਦੱਸਤਾ ਵੀ ਮੀਂਹ ਆਪਾਂ ਪਾਣ ਲੱਗੇ ਆ। ਤੇ ਇੱਧਰ ਦੇਖੋ ਵੀ, ਇੱਧਰ ਕਾਲਾ ਪਿਆ ਵਾ, ਇੱਧਰ ਕਾਲੇ ਬੱਦਲ ਆ ਤੇ ਮੋਹਰੇ ਹੈ ਨਹੀਂਗੇ। ਤੇ ਮੈਂ ਸੁੱਤਾ ਪਿਆ ਸੀਗਾ, ਮੈਂ ਹੱਲੀ ਉੱਠ ਕੇ ਰੈਡੀ ਸ਼ੈਡੀ ਹੋ ਕੇ ਤੇ ਮੈਂ ਕਿਹਾ ਬਈ ਵੀਡੀਓ ਬਣਾ ਲਈਏ ਕੋਈ, ਮੌਸਮ ਅੱਜ ਸ਼ਾਨਦਾਰ ਹੋਇਆ ਵਾ। ਤੇ ਮੈਂ ਦੇਖਿਆ ਬੱਬੇ ਤੁਸੀਂ ਸ਼ਾਰਟਸ ਨੂੰ ਬਹੁਤ ਪਿਆਰ ਦੇ ਰਹੇ ਹੋ, ਬਸ ਇੱਦਾਂ ਹੀ ਆਪਣਾ ਪਿਆਰ ਦੇਈ ਜਾਓ ਵੀਡੀਓਜ਼ ਨੂੰ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਇਸੇ ਖੁਸ਼ੀ 'ਚ, ਕਿਉਂਕਿ ਅੱਜ ਮੌਸਮ ਬੜਾ ਸ਼ਾਨਦਾਰ ਹੈ। ਇਸੇ ਖੁਸ਼ੀ 'ਚ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਤੇ ਹੁਣ ਆਪਾਂ 700 ਫੋਲੋਅਰਸ, ਹੁਣ ਆਪਾਂ 700 ਸਬਸਕ੍ਰਾਈਬਰਸ ਦਾ ਟਾਰਗੇਟ ਰੱਖਿਆ ਹੈ, ਬਸ ਤੁਸੀਂ ਉਹ ਵੀ ਫਟਾਫਟ ਕੰਪਲੀਟ ਕਰ ਦਿਓ, ਠੀਕ ਹੈ। ਮੈਨੂੰ ਪਤਾ ਤੁਸੀਂ ਕਰ ਦੋਗੇ, ਕਹਿਣ ਦੀ ਲੋੜ ਨਹੀਂ। ਤੇ ਲਓ ਜੀ ਮੇਰੇ ਵੀਰੋ, ਕਹਿੰਦੇ ਦੇਖੋ ਗੁਰਨੂਰ ਵੀ ਆ ਗਿਆ ਹੈ। ਇਹ ਉਹ ਗਈ ਥੱਲੇ, ਆਈ ਨਹੀਂ ਹੱਥ 'ਚ ਮੇਰੇ ਯਾਰ। ਤੇ ਗੁਰਨੂਰ ਬੈਟ ਬਾਲ ਲੈ ਕੇ ਆਇਆ, ਕਹਿੰਦਾ ਬੈਟ ਬਾਲ ਖੇਡਦੇ ਆ ਆਪਾਂ। ਉੱਪਰ ਖੇਡਣਾ ਮੈਂ, ਉੱਪਰ ਬੋਲ ਬੂਲ ਨਾ ਉੱਡ ਜਾਵੇ। ਉੱਟਦਾ ਸਹੀ, ਦੇਖ ਲੈਨੇ ਕੈਚ ਕਰਕੇ। ਪਹੁੰਚਣਾ ਹੀ ਨਹੀਂ ਪਹਿਲੀ ਗੱਲ। ਓਏ ਏਦਾਂ ਹੀ ਲਿਆ ਯਾਰ, ਦੱਸ ਤੂੰ ਐਵੇਂ ਸੁੱਟਦਾ ਫਿਰਦਾ ਮੈਂ।
ਫੜ ਲੈ।
ਫੜ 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 ਫੜ, ਉਹ ਵੀ ਲਿਆ। ਵਿਕਟਾਂ ਕੱਲੀਆਂ ਕੱਲੀਆਂ ਬਣਾਉਂਗਾ ਕਿ ਇੱਕੋ ਵਾਰੀ? ਫੜੀ।
ਕੱਲੀਆਂ ਕੱਲੀਆਂ ਕੀ?
ਨਿਕਲਣ ਲੱਗੀ, ਨਿਕਲਣ ਲੱਗੀ।
ਨਹੀਂ ਨਿਕਲਦੀ।
ਲੈ ਫੜਾ ਦੇ। ਹੁਣ ਉੱਪਰ ਬੈਟ ਬਾਲ ਖੇਡਣਾ ਫਿਰ।
ਹਾਂ।
ਆ ਲੈ ਫੜ ਤੇ ਬੋਲ ਕਰਾ ਲੈ ਤੇ ਤੁਸੀਂ ਬੋਲ ਕਰਾ।
ਮੈਨੂੰ ਤਾਂ ਪਤਾ ਨਹੀਂ ਕਿੱਡੇ ਕਿੱਡੇ
ਮੈਂ ਵੀ ਜਾਣ ਕੀ ਕੀਤਾ
20 ਹੈਗਾ।
ਜਾਵੇ ਫਲਟ ਹੋਇਆ ਤਾਂ ਹੈ ਜੀ। ਵਾਹ ਵਾਹ, ਸੱਦ ਕੇ ਜਾਵਾਂ। ਮੈਂ ਕਹਿੰਦਾ ਇੱਕ ਵੀਡੀਓ ਬਣਾਈਏ ਸ਼ਾਰਟ ਵਗੈਰਾ ਦੀ, ਹਨਾ।
ਆਊਟ ਕਰਾਂ, ਆਊਟ ਕਰਾਂ। ਉਹ ਦੇਖੀ ਉੱਧਰ ਆਊਟ ਕਰਾਂ। ਨਹੀਂ, ਉਹ ਕਿੱਥੇ ਸੁੱਟਤੀ? ਉਹ ਮਰੀ ਜਾ ਕੇ ਬੋਲੇ ਨੇ। ਉਹ ਮਰੀ ਬੱਬੇ, ਉਹ ਕਹਿੰਦੇ ਬੋਲ। ਉਹ ਦੇਖੋ ਪਈ ਹਰੀ। ਇਹ ਆਪਣੇ ਆਪ ਨੂੰ ਨਾ ਕ੍ਰਿਕਟਾਂ ਵਾਲੀ ਫੀਲਿੰਗ ਉਹ ਲੈਣ ਲੱਗ ਗਿਆ, ਵਿਰਾਟ ਕੋਹਲੀ ਵਾਲੀ ਫੀਲ ਲੈਣ ਲੱਗ ਗਿਆ। ਤੇ ਬਾਬੇ ਗੁਰਨੂਰ ਕਿੰਨੇ ਦਿਨਾਂ ਤੋਂ ਸਕੂਲੇ ਤਾਂ ਨਹੀਂ ਜਾ ਰਿਹਾ ਸੀ ਕਿਉਂਕਿ ਨਾ ਉਹ ਬਿਮਾਰ ਸੀਗਾ, ਇਹਦੀ ਸਿਹਤ ਨਹੀਂ ਠੀਕ ਸੀਗੀ। ਧੁੱਪ 'ਚ ਹਟਦਾ ਤਾਂ ਹੈ ਨਹੀਂ ਗਾ, ਸਕੂਲੋਂ ਜਦੋਂ ਆ ਜਾਂਦਾ ਨਾ ਤੇ ਧੁੱਪ 'ਚ ਹੀ ਖੇਡਦਾ ਰਹਿੰਦਾ ਵੈਸੇ, ਤਾਂ ਕਰਕੇ ਨਾ ਫਿਰ ਇਹ ਬਿਮਾਰ ਹੋ ਗਿਆ, ਬੁਖਾਰ ਹੋ ਗਿਆ ਸੀਗਾ ਇਹਨੂੰ, ਫਿਰ ਸਿਹਤ ਨਹੀਂ ਇਹਦੀ ਠੀਕ ਸੀਗੀ, ਫਿਰ ਦਵਾਈ ਦਵਾਈ ਲਿਆਂਦੀ ਤੇ ਥੋੜ੍ਹੇ ਦਿਨ ਸਕੂਲੇ ਨਹੀਂ ਗਿਆ, ਰੈਸਟ ਕੀਤੀ। ਅੱਜ ਗਿਆ ਸੀਗਾ ਫਿਰ ਸਕੂਲੇ। ਤੇ ਫਿਰ ਅੱਜ ਦਾ ਦਿਨ ਕਿਵੇਂ ਰਿਹਾ ਫਿਰ ਸਕੂਲੇ?
ਵਧੀਆ ਸੀ।
ਵਧੀਆ ਸੀ। ਹੈਂ, ਕੀ ਕੀਤਾ ਫਿਰ ਅੱਜ?
ਹਾਂ।
ਕਿਹੜਾ?
ਤੇ ਮੈਥ ਪੰਜਾਬੀ ਇੰਗਲਿਸ਼।
ਮੈਡਮ ਕੀ ਕਹਿੰਦੀ, ਇੰਨੇ ਦਿਨ ਨਹੀਂ ਆਇਆ?
ਲੋ ਕਹਣਾ ਵੀ ਹੁਣ ਬੋਲਦੇ ਸੀ।
ਕੱਲ ਫੋਨ ਆਇਆ ਸੀ ਨਾਲੇ ਮੈਡਮ ਦਾ।
ਹੋਰ
ਅੱਛਾ, ਕੀ ਕਹਿੰਦੇ? ਕੁਝ ਨਹੀਂ ਕਿਹਾ।
ਬਸ ਇਹ ਪੁੱਛਿਆ, you I have five. ਕੀ ਬੋਲੀ ਜਾ ਰਿਹਾ?
You are fine ਏਦਾਂ ਕਿਹਾ ਹੋਣਾ ਵੀ ਹੁਣ ਠੀਕ ਆ ਤੂੰ, ਹਨਾ? You I have fine. ਚੱਲ ਕੋਈ ਨਾ, ਹੌਲੀ ਹੌਲੀ ਸਿੱਖ ਜਾਊਗਾ ਅੰਗਰੇਜ਼ੀ ਥੋੜੀ ਬਹੁਤ। ਹੁਣ ਗੁਰਨੂਰ ਕੁਛ ਪਲਾਨ ਬਣਾ ਰਿਹਾ ਵਾ ਵੀ ਕਿੱਦਾਂ ਚੱਕਣੀ ਆ ਬਾਲ। ਹੁਣ ਚੱਲਿਆ ਚੱਕਣ ਚੱਲਿਆ? ਮੇਰੀ ਗੱਲ ਸੁਣ, ਛੱਡ ਰਹਿੰਦੇ ਯਾਰ, ਕੁਛ ਨਹੀਂ।
ਕੀ? ਦੱਸੋ।
ਤੇ ਲਓ ਜੀ ਮੇਰੇ ਵੀਰੋ, ਕਹਿੰਦੇ ਦੇਖੋ ਗੁਰਨੂਰ ਹੁਣ ਪਹੁੰਚ ਗਿਆ ਹੈ ਡੰਡਾ ਚੱਕ ਕੇ ਉੱਧਰਲੀ ਸਾਈਡ ਤੇ, ਉਹ ਪਈ ਆ ਉੱਧਰ ਬੋਲ। ਹੈਂ, ਚੱਕ ਲੂੰਗਾ ਇਹਦੇ ਨਾਲ, ਇੱਧਰ ਨੂੰ ਆ ਜੂਗੀ।
ਓਏ ਧਿਆਨ ਨਾਲ ਗੁਰਨੂਰ,
ਮਿੱਟੀ ਲੈ ਗਈ ਉਹਦੀ ਅੱਖ 'ਚ।
ਮਾਰ ਨਾ ਅੱਖ।
ਇਹ ਕਿੱਧਰੋਂ ਜਾਊਗਾ ਹੁਣ? ਓਏ ਇੱਥੋਂ ਡਿੱਗ ਜਾਣਾ ਤੂੰ, ਚੜ ਜਾ ਕਰ ਮੈਦਾਨ ਫਤਿਹ।
ਓਏ ਗੁਰਨੂਰ ਧਿਆਨ ਨਾਲ।
ਉੱਥੋਂ ਚੜੇ ਹੀ ਨਹੀਂ ਜਾ ਰਿਹਾ। ਓਏ ਪਜਾਮਾ ਲੱਤਾਂ ਤੋਂ ਥੋੜਾ ਉੱਚਾ ਚੱਕ, ਫਿਰ ਚੜਿਆ ਜਾਊਗਾ। ਚੜ ਗਿਆ ਬਾਬਾ, ਚੜ ਗਿਆ, ਚੜ ਗਿਆ। ਇੱਥੇ ਨਾ ਪੈਰ ਰੱਖੀ, ਮੇਰੀ ਗੱਲ ਸੁਣ, ਸ਼ੈੱਡ ਸ਼ੁੱਡ ਤੇ ਨਾ ਪੈਰ ਰੱਖੀ ਭਰਾਵਾ, ਕਿਤੇ ਵਿੱਚੇ ਹੀ ਵੜਿਆ ਉਹਨੂੰ ਤੂੰ ਮੇਰੇ। ਜ਼ਿਆਦਾ ਨਹੀਂ, ਧਿਆਨ ਰੱਖੀ ਪਿੱਛੇ ਨੂੰ ਨਾ ਆ ਜਾਈਂ।
ਮੇਰੀ ਕਾਲੀ ਪੈਂਟ ਨਾ ਗੰਦੀ ਹੋ ਗਈ ਜੇ। ਪਤਾ ਕੀ ਯਾਰ, ਹਨੇਰੀ ਮਤਲਬ ਜਦੋਂ ਤੇਜ਼ ਹਵਾ ਚੱਲਦੀ ਹੈ ਤੇ ਡਰ ਰਹਿੰਦਾ ਵੀ ਕਿਸੇ ਪਾਸੋਂ ਕੋਈ ਉੱਡ ਕੇ ਆ ਕੇ ਵੱਜ ਵੁੱਜ ਨਾ ਜਾਵੇ। ਆਹ ਦੇਖੋ, ਕਿਆ ਪਤਾ ਰਾਤ ਨੂੰ ਪੈ ਸਕਦਾ, ਰਾਤ ਕੋ ਮੀਂਹ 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 ਪੜ ਸਕਦਾ ਹੈ ਬਾਬੇ। ਉਹ ਉੱਪਰ ਹਵਾ ਦੇਖੋ ਕਿੰਨੀ ਤੇਜ਼ ਚੱਲਦੀ। ਓਏ ਓਏ ਓਏ, ਮੇਰੀ ਤਾਂ ਅੱਖ 'ਚ ਮਿੱਟੀ ਪੈ ਗਈ ਇੱਧਰ। ਬਾਬੇ ਮੈਨੂੰ ਪਤਾ ਨਹੀਂ ਬਾਕੀ ਹਵਾ ਕਰਕੇ ਤੁਹਾਨੂੰ ਆਵਾਜ਼ ਸਾਫ਼ ਆਉਂਦੀ ਵੀ ਹੋਣੀ ਹੈ ਕਿ ਨਹੀਂ। ਵੈਸੇ ਮੈਨੂੰ ਲੱਗਦਾ ਵੀ ਆਉਂਦੀ ਹੋਊਗੀ ਸ਼ਾਇਦ। बिल्कुल सही बोले दीदी, लेकिन हम भी कुछ बोले। आप सब बात सही बोल रहे दीदी, लेकिन एक बार मेरा बात तो सुनिए। बस बस, अब नहीं निकलेंगे, पहले एक बार मेरा बात सुनो। ਤੇ ਲਓ ਜੀ ਮੇਰੇ ਵੀਰੋ, ਨੀਚੇ ਆ ਗਏ ਆ, ਠੀਕ ਹੈ ਜੀ, ਕਿਉਂਕਿ ਉੱਪਰ ਨਾ ਬਿਜਲੀ ਲਸ਼ਕਣ ਲੱਗ ਗਈ ਸੀ ਤੇ ਹਵਾ ਵੀ ਬਹੁਤ ਤੇਜ਼ ਚੱਲਣ ਲੱਗ ਗਈ, ਮਿੱਟੀ ਵੀ ਬਹੁਤ ਉੱਡ ਰਹੀ ਸੀ। ਤੇ ਹੁਣ ਮੈਂ ਬਾਹਰ ਖੜਾ ਸੀਗਾ, ਬਾਹਰ ਹੁਣ ਬਹੁਤ ਗਰਮ ਹਵਾ ਚੱਲਦੀ ਪਈ ਹੈ, ਠੀਕ ਹੈ ਜੀ। ਤੇ ਹੁਣ ਲਾਈਟ ਵੀ ਚਲ ਗਈ ਹੈ, ਠੀਕ ਹੈ ਜੀ, ਤੇ ਹਨੇਰਾ ਵੀ ਬਾਹਰ ਬਹੁਤ ਹੋਇਆ ਪਿਆ। ਤੇ ਹੁਣ ਇੱਥੇ ਹੀ ਕਰਦੇ ਆਪਾਂ ਆਪਣੇ ਬਲੌਗ ਨੂੰ ਐਂਡ। ਤੇ ਬਸ ਇਹ ਸੀ ਅੱਜ ਦਾ ਆਪਣਾ ਬਲੌਗ। ਜੇ ਬਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਇੱਕ ਹੋਰ ਘੈਂਟ ਜਿਹੇ ਬਲੌਗ 'ਚ। Okay, bye.